ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਬੂਝ ਆ ਰਹੀ ਹੈ? ਪਹਿਲਾਂ ਆਵਾਜ਼ ਦੱਸ ਦਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਰਹੀ ਆਵਾਜ਼? ਮੈਂ ਕਿਹਾ ਆਵਾਜ਼ ਦਾ ਇੱਕ ਵਾਰੀ ਕਨਫਰਮ ਹੋ ਜੇ, ਫੇਰ ਹੀ ਸਤਿ ਸ਼੍ਰੀ ਅਕਾਲ ਬੁਲਾਈਏ। ਭਲਾ ਹਵਾ 'ਚ ਹੀ ਨਾ ਚੱਲ ਜਾਣ।
ਆਪਾਂ ਸਤਿ ਸ਼੍ਰੀ ਅਕਾਲ ਬੁਲਾ ਦਈਏ। ਅੱਗੇ ਬਾਅਦ ਹੀ ਨਾ ਜਾਵੇ।
ਆ ਗਈ। ਚਲੋ ਜੀ, ਡਿਲੇ ਹੈਗਾ ਇਹ 'ਚ ਵੀ ਹਨਾ, ਫਿਰ ਪੀਸੀ ਤੋਂ ਹੀ ਕਰ ਲਿਆ ਕਰੀਏ, ਡਿਲੇ ਤਾਂ ਹੈਗਾ ਹੀ ਆ।
ਹੈਗਾ ਕੁਛ ਕੁਛ ਸੈਕਿੰਡ ਦਾ।
ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਦੁਬਾਰਾ ਤੋਂ
ਸਾਡੇ ਆਪਣੇ ਚੈਨਲ।
ਤੁਹਾਡੇ ਆਪਣੇ ਚੈਨਲ ਤੇ, ਤੁਹਾਡੇ ਆਪਣੇ ਲਾਈਵ ਦੇ ਵਿੱਚ।
ਹੋਰ ਠੀਕ ਠਾਕ ਹੋ ਜੀ ਸਾਰੇ ਜਣੇ?
ਸਿਹਤਾਂ, ਘਰ ਪਰਿਵਾਰ, ਕਾਰੋਬਾਰ ਠੀਕ ਠਾਕ ਆ ਜੀ?
ਕਿਵੇਂ ਦਾ ਗਿਆ ਅੱਜ ਦਾ ਦਿਨ?
ਤਾਂ ਸਟਾਰਟਿੰਗ ਵਾਲੇ ਕਮੈਂਟ ਪੜ੍ਹ ਲਈਏ ਪਹਿਲੇ, ਮੁੜ ਕੇ ਆਪਾਂ ਪਿੱਛੇ ਰਹਿ ਜਾਂਦੇ ਹਾਂ।
ਹਾਂ।
ਥੰਡਰ ਵੀਰਾ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰਵਿੰਦਰ ਸ਼ੀਨਾ ਜੀ, ਸਤਿ ਸ੍ਰੀ ਅਕਾਲ ਸਭ ਨੂੰ। 9:15 ਹੋ ਗਏ ਬਾਈ, thank you wait ਕਰਨ ਵਾਸਤੇ ਬਹੁਤ ਬਹੁਤ ਸ਼ੁਕਰੀਆ।
Thank you. Thank you ਦੱਸਣ ਵਾਸਤੇ।
ਤੇ ਨਹੀਂ, ਵੇਟ ਕਰਨ ਵਾਸਤੇ thank you. ਤੇ ਗੁਸਤਾਖੀ ਲਈ ਮਾਫੀ, ਪੱਕੀ ਮਾਫੀ ਲਿਖ ਕੇ ਲਾ ਦਿਆ ਕਰਨੀ। ਅੱਜ ਅਸੀਂ ਗਏ ਸੀ ਵਲੌਗ ਬਣਾਉਣ ਵਾਸਤੇ ਤੇ ਤੁਹਾਡੇ ਵਾਸਤੇ ਉਹ ਵੀ ਜ਼ਰੂਰੀ ਆ ਨਾ।
ਇਹ ਵੀ ਗੱਲ ਹਾਂ, ਉਹ ਵੀ ਜ਼ਰੂਰੀ।
ਹੁਣ ਹੱਸ ਖੇਡ ਤਾਂ ਤੁਸੀਂ ਲੈਂਦੇ ਜੇ, ਹੁਣ ਤੁਹਾਨੂੰ ਨਾਲ ਇਤਿਹਾਸ ਵੀ ਤੇ ਸੁਣਾਉਣਾ ਨਾ, ਇਤਿਹਾਸ ਨਾਲ ਵੀ ਜੋੜਨਾ।
ਹਾਂ।
ਭੱਜ ਕੇ ਭੱਜ ਕੇ ਆ ਜਾਓ, ਆ ਗਏ ਭੱਜ ਕੇ। ਹੋਰ ਕੌਣ ਕੌਣ ਵੀਰ ਭੈਣ ਆਇਆ ਹੈ? ਗੁਰਵਿੰਦਰ ਸ਼ੀਨਾ ਜੀ ਪੁੱਛ ਰਹੇ ਨੇ। ਮਾਤਾ ਆ ਗਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰ ਆ ਜੀ ਤੁਹਾਡੇ ਦਰਸ਼ਨ ਹੋਏ, thank you ਜੀ।
Thank you ਜੀ।
ਅਰਨਬ ਦੀ ਯਾਦ ਆ ਰਹੀ ਆ ਮਾਤਾ ਕਹਿੰਦੇ।
ਸਾਨੂੰ ਵੀ ਆਉਂਦੀ ਰਹੀ 4-5 ਦਿਨ।
ਹਾਂ, ਹੈਪੀ ਵੂਮਨਸ ਡੇ। ਥੰਡਰ ਵੀਰਾ ਕਹਿੰਦਾ ਹੈਪੀ, ਅੱਜ ਵੂਮਨਸ ਡੇ ਆ,
ਓ thank you ਵੀਰੇ। ਆ ਗਿਆ ਯਾਦ।
Happy women's day.
Thank you.
ਮੈਂ ਤੈਨੂੰ ਤਾਂ ਨਹੀਂ ਵਿਸ਼ ਕੀਤਾ, ਮੈਂ ਕਿਹਾ ਤੂੰ ਵੂਮਨ ਥੋੜੀ, ਤੂੰ ਤਾਂ ਗਰਲ ਆ ਅੱਜ।
ਓਏ ਹੋਏ।
ਨਹੀਂ ਤੇ ਵਿਸ਼ ਤਾਂ ਮੈਂ ਕਰ ਦੇਣਾ ਸੀ ਪਹਿਲਾਂ ਦਾ ਹੀ।
ਓਏ ਹੋਏ ਹੋਏ।
Thank you ਵੀਰੇ, thank you.
ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੂਮਨਸ ਡੇ ਦੀਆਂ।
ਹਾਂ, ਅੱਜ ਆਪਣਾ ਦਿਨ ਆ। ਕਿਹਨੂੰ ਕਿਹਨੂੰ ਪਤਾ ਸੀ?
ਨਿਕਲ ਗਿਆ ਹੁਣ ਤੇ, ਹੁਣ ਤਾਂ ਰਾਤ ਪੈ ਗਈ।
ਹਾਂ, ਹੁਣ ਤਾਂ ਨਿਕਲ ਗਿਆ, ਪਰ ਦਿਨ ਸੀ ਅਜੇ ਹੈਗਾ 12 ਵਜੇ ਤੱਕ। ਸੱਚ, 12 ਵਜੇ ਤੱਕ ਹੈਗਾ ਆਪਣਾ, ਆਪਾਂ ਸੈਲੀਬ੍ਰੇਟ ਕਰ ਸਕਦੇ ਹਾਂ।
12 ਵਜੇ ਤੱਕ, 12 ਵਜੇ ਤੱਕ ਅਸੀਂ ਲਾਈਵ ਨਹੀਂ ਛੱਡਣੀ।
ਅਸੀਂ ਲਾਈਵ 'ਚ ਸੈਲੀਬ੍ਰੇਟ ਕਰ ਲੈਣਾ। ਦੀਦੀ ਕਹਿੰਦੇ ਤੁਸੀਂ ਬਹੁਤ ਅੱਛੇ ਲੱਗ ਰਹੇ ਹੋ।
ਕਰੀਏ ਮੈਸੇਜ ਇਹਨਾਂ ਨੂੰ।
Thank you ਦੀਦੀ, thank you so much.
Hunter ਵੀਰੇ welcome, ਬਹੁਤ ਬਹੁਤ ਸਵਾਗਤ।
ਸਭ ਤੋਂ ਪਹਿਲਾਂ ਮੈਸੇਜ ਵੀਰੇ ਦਾ ਆਇਆ।
ਬਾਕੀਆਂ ਨੂੰ ਹੁਣ ਮੈਸੇਜ ਕਰਕੇ ਸੱਦਣਾ ਪੈਣਾ, ਮੈਨੂੰ ਲੱਗਦਾ ਉਹ ਵੇਟ ਵੂਟ ਕਰਕੇ ਚੱਲ ਗਏ। ਮਣੀ ਵੀਰ ਨੂੰ ਕਰਤਾ ਮੈਸੇਜ, ਸਾਹਿਲ ਨੂੰ ਵੀ ਕਰ ਦਈਏ। ਸਾਹਿਲ ਦਾ ਮੈਸੇਜ ਆਇਆ ਨਹੀਂ ਸੀ ਨਾ ਕੋਈ ਵੀ। ਹਾਂ, ਆਪਾਂ ਸਾਹਿਲ ਨੂੰ ਇਹ ਕਹਿਣਾ ਕਿ ਅਸੀਂ 8:30 ਵਜੇ ਦੇ ਹੀ ਆਏ ਹਾਂ।
ਹਾਂ।
ਅੱਜ ਕਿਹੜਾ ਉਹ ਆਇਆ, ਉਹਨੂੰ ਤਾਂ ਪਤਾ ਹੀ ਨਹੀਂ ਆਪਾਂ ਕਿੰਨੇ ਵਜੇ ਆਏ। ਹੈਪੀ ਵੂਮਨਸ ਡੇ ਅੱਜ। ਹਾਂ, ਮੈਨੂੰ ਪਤਾ ਹੀ ਨਹੀਂ ਸੀ। ਚਲੋ thank you thunder ਵੀਰ ਦੱਸਣ ਵਾਸਤੇ। ਹੈਰੀ ਤੂਫਾਨ ਵੀਰ ਆ ਗਿਆ। ਸਤਿ ਸ੍ਰੀ ਅਕਾਲ ਬਾਈ ਜੀ ਤੇ ਭਾਬੀ ਜੀ। ਸਤਿ ਸ੍ਰੀ ਅਕਾਲ ਹੈਰੀ ਵੀਰੇ, ਬਹੁਤ ਬਹੁਤ ਸਵਾਗਤ ਤੁਹਾਡਾ ਲਾਈਵ ਤੇ।
ਸਤਿ ਸ਼੍ਰੀ ਅਕਾਲ ਵੀਰੇ। ਨਾਲ ਦੀ ਨਾਲ ਲਾਈਕ ਜ਼ਰੂਰ ਕਰੀ ਜਾਇਓ ਪਲੀਜ਼।
ਹਾਂ, ਲਾਈਕ ਸਟਾਰਟਿੰਗ 'ਚ ਹੀ ਕਰ ਦਿਓ।
ਜਿੰਨੇ ਜਾਣੇ ਵੀ ਵੇਖਦੇ ਪਏ ਲਾਈਕ ਜ਼ਰੂਰ ਕਰ ਦਿਓ ਨਾਲ ਦੀ ਨਾਲ।
ਅੱਛਾ, ਜਦੋਂ ਆਪਣੇ ਸਟਾਰਟਿੰਗ ਦੇ ਵਿੱਚ ਹੀ ਲਾਈਕ ਹੋ ਜਾਂਦੇ ਆ ਨਾ 10-12, ਤੇ ਫੇਰ ਵਾਹਵਾ ਲੋਕਾਂ ਤੱਕ ਪਹੁੰਚ ਜਾਂਦਾ।
ਹਾਂ।
YouTube ਦਾ ਐਲਗੋਰਿਥਮ ਇਸ ਤਰੀਕੇ ਦਾ ਹੁੰਦਾ ਕਿ ਜੇ ਲਾਈਕ ਹੋਣ ਤੇ ਉਹ ਫਿਰ ਵੱਧ ਤੋਂ ਵੱਧ ਲੋਕਾਂ ਨੂੰ ਭੇਜਦਾ ਆ। ਉਹ ਜਿੰਨੇ ਭੈਣ ਭਰਾ ਵੱਧ ਜੁੜਨਗੇ, ਉਨਾ ਹੀ ਗੱਲਾਂ ਕਰਨ ਦਾ ਮਜ਼ਾ ਜ਼ਿਆਦਾ ਆਊਗਾ। ਥੰਡਰ ਵੀਰ ਲਾਈਵ ਆ ਗਏ ਲਾਈਵ ਵੀਰ। Gurinder Chhina, happy women's day to all of all women and me. ਅੱਛਾ, ਆਪਣੇ ਆਪ ਨੂੰ ਵੀ ਆਪੇ ਹੀ ਕਹਿਤਾ।
ਹਾਂ, Thank you ਦੀਦੀ ਐਂਡ ਸੇਮ ਟੂ you.
ਤੂਫਾਨ ਵੀਰਾ ਕਹਿੰਦਾ ਕੀ ਹਾਲ ਚਾਲ ਜੀ, ਘਰ ਪਰਿਵਾਰ ਵਧੀਆ ਬਾਈ ਜੀ? ਬਹੁਤ ਵਧੀਆ ਵੀਰੇ, ਕਿਰਪਾ ਬਾਬੇ ਨਾਨਕ ਦੀ। ਤੁਸੀਂ ਸੁਣਾਓ ਕਿੱਦਾਂ ਘਰ ਪਰਿਵਾਰ, ਕੰਮਕਾਰ ਸਭ ਠੀਕ ਠਾਕ ਜੀ, ਸਿਹਤਾਂ?